ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਇੱਥੋਂ ਦੇ ਲੋਕ ਹੈਲਪਫੁਲ ਬਹੁਤ ਆ। ਸੋ ਆ ਸਿਸਟਰ ਨੂੰ ਮੈਂ ਪੁੱਛਿਆ, ਸੋ ਇਹ ਮੈਨੂੰ ਆਪਣਾ ਕੰਮ ਛੱਡ ਕੇ ਤੇ ਗਾਂਹ ਮੇਰੀ ਹੈਲਪ ਕਰਨ ਆਏ ਆ। ਇਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਟੇਸ਼ਨ ਤੋਂ ਤੁਸੀਂ ਅੱਗੇ ਜਾ ਸਕਦੇ ਆ। ਇਸ ਟੈਂਪਲ ਦੇ ਵਿੱਚ ਲੋਕੀ ਆਪਣੀ ਕਿਸਮਤ ਦੇਖਣ ਆਉਂਦੇ ਆ। ਸੋ ਹੁਣ ਆਪਾਂ ਉਹ ਸਾਰਾ ਰਸਤਾ ਕ੍ਰੋਸ ਕਰਕੇ ਜਿੱਥੇ ਕਿਸਮਤ ਦੇਖਦੇ ਆ, ਉਹ ਵੀ ਦਿਖਾਤਾ ਤੁਹਾਨੂੰ। ਇੱਧਰੋਂ ਮੱਥਾ ਟੇਕਦੇ ਆ। ਹਾਂਜੀ ਦੋਸਤੋ, ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਜੇ ਤੁਸੀਂ ਵੀ ਘੁੰਮਣਾ ਚਾਹੁੰਦੇ ਹੋ ਜਾਪਾਨ ਜਾਂ ਘਰ ਬੈਠੇ ਘੁੰਮਣਾ ਚਾਹੁੰਦੇ ਹੋ ਜਾਪਾਨ, ਸੋ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵੀਡੀਓ ਬਹੁਤ ਮਜ਼ੇਦਾਰ ਹੋਣ ਵਾਲੀ ਆ। ਸੋ ਅੱਜ ਤੁਹਾਨੂੰ ਆਪਾਂ ਜਾਪਾਨ ਦੇ Tokyo ਸ਼ਹਿਰ ਦੇ ਵਿੱਚ ਜਿਹੜੀਆਂ ਮੇਨ ਜਗ੍ਹਾ ਆ, ਉੱਥੇ ਘੁਮਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ Tokyo ਦਾ ਕਲਚਰ। ਸੋ ਇੱਥੇ ਇੱਕ ਮੰਦਿਰ ਆ, ਸੋ ਆਪਾਂ ਉੱਥੇ ਵੀ ਜਾਵਾਂਗੇ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਸੋ ਆਓ ਹੁਣ ਆਪਾਂ ਚੱਲਦੇ ਹਾਂ। ਜੇ ਕਦੇ ਜਾਪਾਨ ਘੁੰਮਣ ਆਉਣਾ ਆ ਤਾਂ ਥੋੜ੍ਹਾ ਜਿਹਾ ਇੱਥੋਂ ਰੇਲਵੇ ਦਾ ਸਿਸਟਮ ਦੇ ਲਈ ਇਹ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਰੇਲਵੇ ਦਾ ਸਿਸਟਮ ਜੇ ਥੋੜ੍ਹੀ ਜਿਹੀ ਵੀ ਆਪਾਂ ਗਲਤੀ ਕਰਦੇ ਹਾਂ ਤਾਂ ਇੱਕ ਸਟੇਸ਼ਨ ਤੋਂ ਆਪਾਂ ਹੋਰ ਸਟੇਸ਼ਨ 'ਤੇ ਪਹੁੰਚ ਸਕਦੇ ਹਾਂ। ਥੋੜ੍ਹਾ ਦੇਖ ਕੇ ਕਰਨ ਵਾਲਾ ਕੰਮ ਆ। ਇੱਦਾਂ ਦੀਆਂ ਮਸ਼ੀਨਾਂ ਲੱਗੀਆਂ ਟਿਕਟ ਬੁੱਕ ਕਰਨ ਦੇ ਲਈ। ਆਪਾਂ ਸਭ ਤੋਂ ਪਹਿਲਾਂ ਲੈਂਗੁਏਜ ਸਿਲੈਕਟ ਕਰਦੇ ਹਾਂ।
All fare information will be displayed in English.
ਸੋ ਆਪਾਂ ਟਿਕਟ ਪਰਚੇਜ਼ ਕਰਾਂਗੇ। ਆ ਸਾਰਾ ਕੁਝ ਲਿਖਿਆ ਹੋਇਆ ਕਿ ਕਿਸ ਤਰੀਕੇ ਨਾਲ ਕਰਨਾ। ਆਪਾਂ ਸਟੇਸ਼ਨ ਦੇ ਨਾਮ ਤੋਂ ਸਰਚ ਕਰ ਸਕਦੇ ਹਾਂ, ਟੂਰਿਸਟ ਸਪੋਟ। ਸੋ ਇਹਦੇ ਵਿੱਚ ਆ ਸਾਰੀਆਂ ਟੂਰਿਸਟ ਜਗ੍ਹਾ ਆ ਜਿਹੜੀਆਂ ਇੱਥੇ ਲਿਖੀਆਂ ਹੋਈਆਂ ਆ, ਜਿੱਥੇ ਵੀ ਆਪਾਂ ਜਾਣਾ ਆ। ਸੋ ਆਪਾਂ ਸਿਲੈਕਟ ਕਰਾਂਗੇ ਆਸਾਕੂਸਾ।
Displaying recommended route.
ਸੋ ਇੱਕ ਸੌ ਅਠੱ ਇੱਕ ਸੌ ਅੱਸੀ ਯੈਨ ਦੀ ਟਿਕਟ ਆ, ਨੱਬੇ ਯੈਨ ਦੀ ਬੱਚਿਆਂ ਦੀ ਆ। ਸੋ ਆਪਾਂ ਟਿਕਟ ਨੂੰ ਪਰਚੇਜ਼ ਕਰਾਂਗੇ
Select the number of tickets you'd like to buy.
ਤੇ ਸਿਲੈਕਟ ਕਰਾਂਗੇ ਕਿ ਕਿੰਨੇ ਬੰਦੇ ਆ।
Please insert money or card. If you need a receipt, touch the receipt button.
ਸੋ ਆਪਾਂ ਹੁਣ ਇਹਦੇ ਵਿੱਚ ਪੈਸੇ the ਪੈਸੇ ਤਾਂ ਕਿ ਇਹਦੇ ਵਿੱਚ ਪੈਸੇ ਦਿੱਤੇ ਆ, ਹੁਣ ਟਿਕਟ ਆਏਗੀ।
Thank you. Please not to forget to take your card.
ਸੋ ਆਹ ਟਿਕਟ ਆ, ਇਹ ਟਿਕਟ ਲੈ ਕੇ ਆਪਾਂ ਅੱਗੇ ਜਾ ਸਕਦੇ ਹਾਂ। ਸਟੇਸ਼ਨਾਂ ਦੇ ਉੱਤੇ ਤੁਹਾਨੂੰ ਲੋਕਰ ਮਿਲ ਜਾਣਗੇ, ਜਿੱਦਾਂ ਉੱਪਰ ਲਿਖਿਆ ਹੋਇਆ ਕੁਆਇਨ ਲੋਕਰ। ਸੋ ਆਹ ਸਾਰਾ ਪ੍ਰਾਈਜ਼ ਲਿਖਿਆ ਆ ਪੰਜ ਸੌ ਯੈਨ, ਯਾਨੀ ਕਿ ਪੰਜ ਸੌ ਰੁਪਈਆ ਇਹ ਜਾਪਾਨ ਦੀ ਕਰੰਸੀ ਆ। ਪੰਜ ਸੌ ਰੁਪਈਆ ਆਪਾਂ ਇੱਥੇ ਰੱਖ ਕੇ, ਜਾਪਾਨ ਦੇ ਪੰਜ ਸੌ ਰੁਪਈਆ ਰੱਖ ਕੇ ਆਪਾਂ ਇੱਥੇ ਆਪਣਾ ਸਮਾਨ ਰੱਖ ਕੇ ਤੇ ਜਾ ਸਕਦੇ ਹਾਂ। ਸੋ ਆਹ ਵੱਡੇ ਲੋਕਰ ਆ, ਇਹਦੇ ਵਿੱਚ ਛੇ ਸੌ ਰੁਪਈਆ ਆ। ਉਹ ਛੋਟੇ ਲੋਕਰ ਆ, ਉਹਦੇ ਵਿੱਚ ਪੰਜ ਸੌ ਰੁਪਈਆ। ਸੋ ਇਹ ਟਾਈਮ ਦੇ ਅਕੋਰਡਿੰਗ ਆਪਾਂ ਇੱਥੇ ਚੀਜ਼ ਰੱਖਣੀ ਆ। ਸੋ ਜਿੰਨਾ ਟਾਈਮ ਆਪਾਂ ਯੂਜ਼ ਕਰਨਾ, ਉਸ ਹਿਸਾਬ ਨਾਲ ਇਹਦੇ ਪੈਸੇ ਆ। ਜਿੱਦਾਂ ਕਿ ਆਪਾਂ ਹੋਰ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਰਹੇ ਹਾਂ, ਸੋ ਇੱਥੇ ਇੱਕ Tokyo ਸਬਵੇ ਟ੍ਰੇਨ ਚੱਲਦੀ ਆ। ਸੋ ਆਪਾਂ ਹੁਣ ਉਹਦੇ ਵਿੱਚ ਸਫ਼ਰ ਕਰਾਂਗੇ, ਉਹਦੀ ਟਿਕਟ ਬਾਏ ਕਰਾਂਗੇ। ਸੋ ਇਹ ਜਿਹੜੀ ਟ੍ਰੇਨ ਆ, ਇਹ ਜ਼ਮੀਨ ਦੇ ਵਿੱਚ ਚੱਲਦੀ ਆ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਇੱਥੋਂ ਦੇ ਲੋਕ ਹੈਲਪਫੁਲ ਬਹੁਤ ਆ। ਸੋ ਆ ਸਿਸਟਰ ਨੂੰ ਮੈਂ ਪੁੱਛਿਆ, ਸੋ ਇਹ ਮੈਨੂੰ ਆਪਣਾ ਕੰਮ ਛੱਡ ਕੇ ਤੇ ਗਾਂਹ ਮੇਰੀ ਹੈਲਪ ਕਰਨ ਆਏ ਆ। ਇਹਨਾਂ ਨੇ ਮੈਨੂੰ ਦੱਸਿਆ ਕਿ ਇਸ ਸਟੇਸ਼ਨ ਤੋਂ ਤੁਸੀਂ ਅੱਗੇ ਜਾ ਸਕਦੇ ਆ।
ਸੋ ਦੋਸਤੋ, ਇਹ ਇੱਥੋਂ ਦੇ ਮੈਨੇਜਰ ਆ। ਸੋ ਇਹਦੇ ਬਾਰੇ ਆਪਾਂ ਨੂੰ ਇਨਫੋਰਮੇਸ਼ਨ ਦੇ ਰਿਹਾ। ਜਿੱਦਾਂ ਕਿ ਤੁਸੀਂ ਜੇ ਰਿਕਸ਼ੇ ਦੇ ਵਿੱਚ ਘੁੰਮਣਾ ਹੈ, ਸਾਰੇ ਰਿਕਸ਼ੇ 'ਚ ਘੁਮਾਉਂਦੇ ਆ, ਚਾਰ ਹਜ਼ਾਰ ਜੈਨ ਲੈਣਗੇ ਦਸ ਮਿੰਟ ਘੁਮਾਉਣ ਦਾ। ਸੋ ਜੇ ਦੋ ਬੰਦੇ ਆ ਤਾਂ ਪੰਜ ਹਾਂਜੀ ਪੰਜ ਹਜ਼ਾਰ ਜੈਨ ਲੈਣਗੇ। ਸੋ ਜੇ ਤੀਹ ਮਿੰਟ ਘੁੰਮਣਾ ਆ ਤਾਂ ਨੌ ਹਜ਼ਾਰ ਜਾਂ ਦਸ ਹਜ਼ਾਰ ਜੈਨ ਇਸ ਦੇ ਵਿੱਚ ਘੁਮਾਉਣ ਦਾ। ਸੋ ਇਹ ਮੈਨੇਜਰ ਆ, ਇੱਥੇ ਸਾਰਾ ਪ੍ਰਾਈਸ ਲਿਖਿਆ ਆ। ਸੋ ਇਹ ਸਟਰੀਟ ਆ, ਇਹਦੇ ਵਿੱਚ ਜੇ ਤੁਸੀਂ ਆਉਣਾ ਆ, ਜੇ ਤੁਸੀਂ ਕਦੇ ਵੀ ਜਾਪਾਨ ਆਓ, ਜੇ ਇਹਦੇ ਵਿੱਚ ਘੁੰਮਣਾ ਚਾਹੋਗੇ ਤਾਂ ਤੁਸੀਂ ਘੁੰਮ ਸਕਦੇ ਆ। ਸੋ ਇਹ ਇਸ ਟਾਈਪ ਦਾ ਰਿਕਸ਼ਾ ਇਹ ਇਸ ਤਰ੍ਹਾਂ ਦੇ ਰਿਕਸ਼ੇ ਆ ਜਿਹੜੇ ਕਿ ਆਪਾਂ ਤੁਹਾਨੂੰ ਦਿਖਾਏ ਆ, ਇਹਦੇ ਵਿੱਚ ਬਿਠਾ ਕੇ ਸੋ ਇਹ ਸ਼ਹਿਰ ਦਾ ਟੂਰ ਕਰਾਉਂਦੇ ਆ। ਸਾਰੇ ਉਹ- ਉਹਦਾ ਹੀ ਬਾਰੇ ਦੱਸਦੇ ਪਏ ਆ। ਸੋ ਸਾਰੇ ਲੱਗੇ ਹੋਏ। ਅਰੀਗਾਤੋ, ਕੋਨੀਸ਼ੀਵਾ। ਸੋ ਇੱਧਰ ਸ਼ੋਪ ਆ ਇਹ ਸਾਰੀਆਂ। ਆ ਟੈਕਸੀ ਆ ਜਾਪਾਨ ਦੇ ਵਿੱਚ, ਇਹ ਟੈਕਸੀ ਚੱਲਦੀ ਹੈ ਜਾਪਾਨ ਦੇ ਵਿੱਚ। ਟੈਕਸੀ ਬਹੁਤ ਐਕਸਪੈਂਸਿਵ ਆ, ਜਾਣੀ ਕਿ ਜਾਪਾਨ ਦੇ ਵਿੱਚ ਜੇ ਤੁਸੀਂ ਟਰੈਵਲ ਕਰਨਾ ਆ ਤਾਂ ਟੈਕਸੀ ਸਭ ਤੋਂ ਜ਼ਿਆਦਾ ਐਕਸਪੈਂਸਿਵ ਆ ਇੱਥੇ। ਜੋ ਤੁਹਾਡੇ ਦਸ ਦਿਨ ਦੇ ਟੂਰ ਦੇ ਪੈਸੇ ਟ੍ਰੇਨ 'ਚ ਲੱਗਦੇ ਆ, ਸੋ ਟੈਕਸੀ ਦੇ ਵਿੱਚ ਮੇਰੇ ਹਿਸਾਬ ਨਾਲ ਇੱਕ ਦਿਨ ਦੇ ਵਿੱਚ ਹੀ ਤੁਹਾਡੇ ਉਨੇ ਅਮ, ਜਾਪਾਨ ਦੇ ਪੈਸੇ ਖਰਚ ਹੋ ਜਾਣਗੇ। ਸੋ ਇੱਥੋਂ ਦੀਆਂ ਪਾਰਕਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਪਾਰਕਿੰਗ ਆ। ਸੜਕਾਂ ਬਿਲਕੁਲ ਸਾਫ਼ ਆ ਤੇ ਆਹ ਕ੍ਰੋਸਿੰਗ ਦੇ ਲਈ ਬਣੇ ਹੋਏ ਆ। ਤੁਸੀਂ ਦੇਖ ਸਕਦੇ ਆ, ਜਦੋਂ ਵੀ ਕੋਈ ਕਿਸੇ ਨੇ ਲੰਘਣਾ, ਇੱਕ ਜਗ੍ਹਾ ਆ ਕੇ ਖੜ ਜਾਂਦੇ ਆ, ਜਿਸ ਸਾਈਡ ਇੱਧਰੋਂ ਉੱਧਰ ਨੂੰ ਕ੍ਰੋਸਿੰਗ ਕਰਨਾ ਜਾਂ ਇੱਥੋਂ ਲੈਫਟ ਰਾਈਟ ਜਿੱਧਰ ਵੀ ਜਾਣਾ ਆ, ਤੋਂ ਬੱਸਾਂ ਰੁਕ ਜਾਣੀਆਂ ਆ। ਇੱਦਾਂ ਲੋਕ ਇਕੱਠੇ ਹੋ ਜਾਂਦੇ ਆ ਸਾਈਡ ਸਾਈਡਾਂ ਤੇ, ਜਿਸ ਨੇ ਜਿੱਧਰ ਜਾਣਾ ਤਾਂ ਫਿਰ ਉਹ ਇਕੱਠਾ ਇੱਕ ਵਾਰ ਨੂੰ ਕ੍ਰੋਸ ਕਰਦੇ ਆ। ਸੋ ਫਾਈਨਲੀ ਮੈਂ ਪਹੁੰਚ ਚੁੱਕਿਆ ਹਾਂ ਸੈਂਸੋਜੀ ਟੈਂਪਲ। ਇਹ ਟੈਂਪਲ ਜੋ ਕੀ ਹੈ ਜਾਪਾਨ ਦੇ ਵਿੱਚ ਬਹੁਤ ਫੇਮਸ ਆ। ਇਹ ਜਿਹੜਾ ਟੈਂਪਲ ਆ, ਇਹ Tokyo ਦੇ ਵਿੱਚ ਆਸਾਕੁਸਾ ਨਾਮ ਦੇ ਸ਼ਹਿਰ ਦੇ ਵਿੱਚ ਆ। ਸੋ ਆਓ ਹੁਣ ਆਪਾਂ ਟੈਂਪਲ ਦੇਖਦੇ ਹਾਂ। ਸੋ ਦੇਖਦੇ ਹਾਂ ਕਿ ਅੰਦਰ ਜਾ ਕੇ ਇਹ ਟੈਂਪਲ ਕਿਉਂ ਮਸ਼ਹੂਰ ਆ, ਕੀ ਇਹਦੇ ਵਿੱਚ ਹੈ। ਸੋ ਵੀਡੀਓ ਵਿੱਚ ਬਣੇ ਰਹੋ, ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਟੈਂਪਲ ਤੇ ਦੇਖਾਂਗੇ ਅੰਦਰ ਦਾ ਕਲਚਰ ਕੀ ਹੈ, ਇੱਥੋਂ ਦਾ ਕਲਚਰ। ਸੋ ਆਓ ਚੱਲਦੇ ਹਾਂ ਜਲਦੀ ਟੈਂਪਲ ਦੇ ਵਿੱਚ। ਉਹ ਲਾਸਟ ਦੇ ਵਿੱਚ ਟੈਂਪਲ ਆ। ਸੋ ਟੈਂਪਲ ਤੋਂ ਪਹਿਲਾਂ ਇਹ ਮਾਰਕੀਟ ਆ। ਜਿੱਦਾਂ ਕਿ ਇਹ ਜਾਪਾਨੀ ਲੋਕ ਆ, ਇਹ ਪ੍ਰਸ਼ਾਦ ਲੈਂਦੇ ਆ ਇੱਥੇ ਟੈਂਪਲ ਦੇ ਵਿੱਚ ਚੜਾਉਣ ਦੇ ਲਈ। ਜਿੱਦਾਂ ਕਿ ਇਹ ਪ੍ਰਸ਼ਾਦ ਆ ਜੋ ਇੱਥੇ ਚੜਾਉਂਦੇ ਆ, ਚਾਰ ਸੌ ਰੁਪਏ ਦਾ ਆ ਤੇ ਜੇ ਦੋ ਲੈਣੇ ਆ ਤਾਂ ਸੱਤ ਸੌ ਰੁਪਏ ਦੇ ਆ। ਦੋ ਹੈਗੇ ਆ ਸੱਤ ਸੌ ਰੁਪਏ ਦੇ, ਜੇ ਇੱਕ ਲੈਣਾ ਹੈ ਚਾਰ ਸੌ ਰੁਪਏ ਦਾ।
れね、半額。
ਸੋ ਇਹਦੇ ਵਿੱਚ ਬਣਾਉਂਦੇ ਆ ਇਹ ਡਿਸ਼।
じゅうろく入っていっかげつ持ってななひゃくえん。
ਜਿਹੜਾ ਪ੍ਰਸ਼ਾਦ ਆ, ਉਹ ਇਹਦੇ ਵਿੱਚ ਮਸ਼ੀਨ 'ਚ ਬਣਾਉਂਦੇ ਆ ਇਹ।
ごじまで開いてますから。
ਸੋ ਇਹ ਚੱਪਲਾਂ ਆ, ਇਹਦਾ ਆਪਾਂ ਪ੍ਰਾਈਸ ਦੇਖਦੇ ਆ। ਇਹ ਇੱਥੋਂ ਦੇ ਉੱਨੀ ਹਜ਼ਾਰ ਰੁਪਏ ਦੀ ਆ, ਇੰਡੀਆ ਦਾ ਬਣੂਗਾ ਇਹ ਦਸ ਹਜ਼ਾਰ ਦੇ ਕਰੀਬ। ਸੋ ਇਹ ਇਹਨਾਂ ਦੀਆਂ ਟ੍ਰੈਡੀਸ਼ਨਲ ਆ ਇੱਥੋਂ ਦੀਆਂ, ਇਸ ਕਰਕੇ ਇਹਦਾ ਰੇਟ ਜ਼ਿਆਦਾ ਆ। ਸੋ ਦੂਜੀ ਸਾਈਡ ਵੀ ਮਾਰਕੀਟ ਆ। ਜਾਪਾਨ ਦੀ ਇਹ ਸਭ ਤੋਂ ਫੇਮਸ ਜਗ੍ਹਾ ਆ। ਇੱਥੇ ਲੋਕ ਆਉਂਦੇ ਆ ਬਹੁਤ ਜ਼ਿਆਦਾ ਜਾਪਾਨ ਦੇ ਅੰਦਰ, ਦੂਰੋਂ ਦੂਰੋਂ ਟੂਰਿਸਟ ਆਉਂਦੇ ਆ, ਕਿਉਂਕਿ ਇਹ ਟੈਂਪਲ ਆਲ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਫੇਮਸ ਆ। ਇਹ ਵੀ ਇੱਕ ਦੁਕਾਨ ਹੈ, ਇਹਦੇ ਵਿੱਚ ਜਿੱਦਾਂ ਕਿ ਆਹ ਦੋ ਸੌ ਪੰਜਾਹ ਰੁਪਏ ਦੀ ਆ ਇੱਥੋਂ ਦੇ। ਇਹ ਟੀ ਕਹਿ ਰਹੇ ਆ ਜੀ ਇਹਨਾਂ ਨੂੰ, ਚਾਹ ਕਹਿ ਰਹੇ ਆ। ਸੋ ਇਹ ਬਣਾ ਕੇ ਦਿੰਦੇ ਆ ਇੱਥੇ। ਜਾਪਾਨ ਦੇ ਵਿੱਚ ਘੁੰਮੋਗੇ ਤਾਂ ਇੱਦਾਂ ਦੇ ਤੁਹਾਨੂੰ ਕਾਰਟੂਨ ਦੇ ਜਿਹੜੇ ਫੇਸ ਆ, ਉਹ ਤੁਹਾਨੂੰ ਸਾਰੇ ਮਿਲਣਗੇ। ਇਹ ਮੰਦਿਰ ਦਾ ਸਿੱਧੇ ਦਾ ਰਸਤਾ ਹੈ ਜੀ। ਇੱਧਰਲੇ ਪਾਸੇ ਵੀ ਮਾਰਕੀਟ ਆ, ਸੋ ਇੱਧਰਲੇ ਪਾਸੇ ਵੀ ਮਾਰਕੀਟ ਆ। ਇਹ ਸਾਰੀ ਮਾਰਕੀਟ ਦੇ ਵਿੱਚੋਂ ਜੇ ਕੋਈ ਚੀਜ਼ ਲੈਣੀ ਆ, ਹਰ ਪ੍ਰਕਾਰ ਦੀ ਚੀਜ਼ ਆ ਇੱਥੇ, ਖਾਣ ਦੇ ਲਈ ਵੀ ਆ, ਕੱਪੜੇ ਵੀ ਆ। ਸੋ ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਿਲ ਜਾਣੀਆਂ ਆ।
Adesso portarselo in giro.
ਆ ਇੱਥੇ ਗੇਮ ਹੈ ਜੀ। ਇਹ ਗੇਮ ਦੇ ਵਿੱਚ ਇੱਥੋਂ ਦੀ ਹੱਥ ਪਾ ਕੇ ਜਿਹੜੀ ਪਰਚੀ ਲਓਗੇ, ਉਹ ਵਾਲਾ ਤੁਹਾਨੂੰ ਗੁੱਡਾ ਮਿਲ ਜਾਣਾ ਹੈ। ਇਹ ਵੀ ਇੱਥੋਂ ਪ੍ਰਸ਼ਾਦ ਆ, ਜਿੱਦਾਂ ਕਿ ਲੋਕੀ ਲੈਂਦੇ ਪਏ ਆ। ਸੋ ਇਹ ਲੈ ਕੇ ਇੱਥੇ ਮੰਦਿਰ ਦੇ ਵਿੱਚ ਮੱਥਾ ਟੇਕਦੇ ਆ। ਇਹਦਾ ਇੱਥੇ ਪ੍ਰਾਈਸ ਲਿਖਿਆ ਹੋਇਆ ਆ। ਜਿਹੜਾ ਮਿਕਸ ਆ, ਉਹ ਛੇ ਸੌ ਰੁਪਏ ਦਾ ਆ। ਸਾਰਿਆਂ ਦੇ ਵੱਖਰੇ ਵੱਖਰੇ ਪ੍ਰਾਈਸ ਲਿਖੇ ਹੋਏ ਆ। ਸੋ ਸਾਹਮਣੇ ਬਿਲਕੁਲ ਮੰਦਿਰ ਆ, ਮੰਦਿਰ ਦਾ ਗੇਟ ਬਹੁਤ ਕਲੋਜ਼ ਆ। ਸੋ ਆ ਜਿਹੜੀ ਸਭ ਤੋਂ ਫੇਮਸ ਜਗ੍ਹਾ ਇਹ ਵੀ ਆ ਇੱਥੇ ਜਾਪਾਨ ਦੇ ਵਿੱਚ, ਇਹਨੂੰ Tokyo ਸਕਾਈ ਟਰੀ ਕਿਹਾ ਜਾਂਦਾ ਆ। ਇਹ ਬਹੁਤ ਜ਼ਿਆਦਾ ਲੰਬੀ ਬਿਲਡਿੰਗ ਆ, ਹਾਈਐਸਟ ਬਿਲਡਿੰਗ ਆ। ਸੋ ਇਹਦੇ ਵੀ ਬੁਰਜ ਖਲੀਫਾ ਵਾਂਗੂ ਆ, ਇਹ ਰਾਤ ਨੂੰ ਜਗਦੀ ਆ। ਸੋ ਇਹਦੇ ਵਿੱਚ ਆਪਾਂ ਟਿਕਟ ਲੈ ਕੇ ਉਹ ਬਿਲਡਿੰਗ ਦੇ ਉੱਪਰ ਤੱਕ ਜਾ ਸਕਦੇ ਆ, ਜਿਸ ਦੇ ਵਿੱਚ ਜਾ ਕੇ ਤੁਹਾਨੂੰ ਸਾਰਾ ਵਿਊ ਦਿਖੇਗਾ। ਬਿਲਕੁਲ ਨਾਲ ਆ। ਜੇ ਤੁਸੀਂ ਕਦੇ ਜਾਪਾਨ ਆਓ ਤਾਂ ਸੈਂਸੋਜੀ ਟੈਂਪਲ ਜਦੋਂ ਆਓਗੇ ਤਾਂ ਇਹ ਬਿਲਡਿੰਗ ਵੀ ਨਾਲ ਹੀ ਐਕਸਪਲੋਰ ਕਰ ਸਕਦੇ ਆ। ਬਿਲਕੁਲ ਕਲੋਜ਼ ਆ ਇਹ। ਇਸ ਟਾਈਮ ਪੈਂਤੀ ਡਿਗਰੀ ਗਰਮੀ ਆ। ਸੋ ਬੱਚਿਆਂ ਨੇ ਜੋ ਇਹਨਾਂ ਨੇ ਛੱਤਰੀਆਂ ਲਈਆਂ ਹੋਈਆਂ ਆ।
Mangiati che abbiamo, eravamo scettici.
ਇਸ ਟੈਂਪਲ ਦੇ ਵਿੱਚ ਲੋਕੀ ਆਪਣੀ ਕਿਸਮਤ ਦੇਖਣ ਆਉਂਦੇ ਆ। ਅੰਦਰ ਜਾ ਕੇ ਆਪਾਂ ਦੇਖਦੇ ਆ, ਕਹਿੰਦੇ ਆ ਕਿ ਕੁਆਇਨ ਸਿੱਟਦੇ ਆ। ਟੈਂਪ ਇੱਕ ਬਾਕਸ ਬਣਿਆ ਹੋਇਆ, ਉਹਦੇ 'ਚ ਕੁਆਇਨ ਸਿੱਟਦੇ ਆ ਤੇ ਉਹਦੇ ਬਾਅਦ ਆਪਾਂ ਨੂੰ ਇੱਕ ਕਾਰਡ ਮਿਲਦਾ ਆ, ਉਹਦੇ 'ਚ ਆਪਾਂ ਆਪਣੀ ਫੋਰਚੂਨ ਦੇਖ ਸਕਦੇ ਆ। ਸੋ ਇੱਥੋਂ ਦੇ ਲੋਕ ਇਸ ਟੈਂਪਲ ਦੇ ਵਿੱਚ ਬਹੁਤ ਜ਼ਿਆਦਾ ਆਉਂਦੇ ਆ। ਸਾਲ ਦੇ ਵਿੱਚ ਤੀਹ ਮਿਲੀਅਨ ਤੋਂ ਜ਼ਿਆਦਾ ਲੋਕ ਇੱਥੇ ਟੈਂਪਲ ਦੇ ਵਿੱਚ ਵਿਜ਼ਿਟ ਕਰਦੇ ਆ। ਸੋ ਜਾਪਾਨ ਦਾ ਇਹ ਸਭ ਤੋਂ ਫੇਮਸ ਟੈਂਪਲ ਆ। ਤੁਸੀਂ ਦੇਖਿਆ ਵੀ ਹੋਣਾ ਆ ਕਿ ਕਈ ਫੋਟੋਆਂ ਦੇ ਵਿੱਚ ਇਸ ਤਰ੍ਹਾਂ ਦੀ ਜੋ ਮੇਰੇ ਪਿੱਛੇ ਲੁੱਕ ਆ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਹੁਤ ਫੋ- ਫੋਟੋਆਂ ਜਾਪਾਨ ਦੀਆਂ ਨੇ। ਜਦੋਂ ਕੋਈ ਜਾਪਾਨ ਆਪਾਂ ਸਰਚ ਕਰਦੇ ਆ ਤਾਂ ਇਹ ਫੋਟੋ, ਉਹ ਜੋ ਇਹ ਬਿਲਡਿੰਗ ਦੀ ਫੋਟੋ ਆ, ਇਹ ਸੇਮ ਫੋਟੋ ਜਾਪਾਨ ਦੇ ਨਾਮ ਸਰਚ ਕਰਨ ਦੇ ਬਾਅਦ ਆਉਂਦੀ ਆ। ਸੋ ਆਓ ਹੁਣ ਚੱਲਦੇ ਆ, ਦੇਖਦੇ ਆ ਅੰਦਰ ਟੈਂਪਲ ਤੇ ਤੁਹਾਨੂੰ ਵੀ ਦਿਖਾਉਂਦੇ ਆ। ਆਪਾਂ ਪਹੁੰਚ ਚੁੱਕੇ ਆ ਬਿਲਕੁਲ ਕੋਲ। ਸੋ ਆਓ ਚੱਲਦੇ ਆ। ਜਿੱਦਾਂ ਕਿ ਇਹਦੇ ਵਿੱਚ ਸੌ ਯੈਨ ਪਾਉਣੇ ਆ, ਪਾਉਣ ਦੇ ਬਾਅਦ ਇਹ ਵਾਲੀ ਜਿਹੜੀ ਆ ਡੱਬਾ, ਇਹਨੂੰ ਆਪਾਂ ਹਿਲਾਉਣਾ, ਇਹਦੇ ਵਿੱਚੋਂ ਇੱਕ ਸਟਿੱਕ ਨਿਕਲਣੀ ਆ। ਸੋ ਸਟਿੱਕ ਨਿਕਲਣ ਦੇ ਬਾਅਦ ਇੱਦਾਂ ਜਿਹੜਾ ਨੰਬਰ ਸਟਿੱਕ ਦੇ ਉੱਪਰ ਲਿਖਿਆ ਹੋਣਾ, ਉਸ ਨੰਬਰ ਵਾਲੇ ਬਾਕਸ ਨੂੰ ਆਪਾਂ ਓਪਨ ਕਰਨਾ ਆ। ਬੁੱਕ ਓਪਨ ਕਰਕੇ ਉਹਦੇ ਵਿੱਚੋਂ ਆਪਾਂ ਜੋ ਵੀ ਆ ਆਹ ਪੇਜ ਪੇਜ ਇਹਨੂੰ ਆਪਾਂ ਕੱਢ ਕੇ ਆਪਾਂ ਦੇਖਣਾ ਆ। ਸੋ ਇੱਧਰਲੇ ਪਾਸੇ ਲਿਖਿਆ ਹੋਇਆ ਜਾਪਾਨ ਦੀ ਲੈਂਗੁਏਜ, ਦੂਜੀ ਸਾਈਡ ਇੰਗਲਿਸ਼ ਦੀ ਲੈਂਗੁਏਜ।
孔在上面了。
ਇੱਦਾਂ ਸਟਿੱਕ ਬਾਹਰ ਨਿਕਲਣੀ ਹੈ, ਸਟਿੱਕ ਦੇ ਉੱਪਰ ਨੰਬਰ ਲਿਖਿਆ ਹੋਣਾ। ਆ ਬਾਕਸ ਨੂੰ ਆਪਾਂ ਓਪਨ ਕਰਾਂਗੇ, ਇਹਦੇ ਵਿੱਚੋਂ ਜਿਹੜਾ ਪੇਜ ਆ ਉਹਨੂੰ ਆਪਾਂ ਕੱਢਾਂਗੇ।
四十九在这儿呢，在这儿呢。
ਤੁਸੀਂ ਦੇਖ ਸਕਦੇ ਆ ਇੱਥੋਂ ਦੇ ਜਾਪਾਨ ਦੇ ਲੋਕ ਇੱਦਾਂ ਬਹੁਤ ਜ਼ਿਆਦਾ ਜਾਣੀ ਕਿ ਆ ਕੇ ਇੱਥੇ ਆਪਣਾ ਚੈੱਕ ਕਰਦੇ ਆ ਹਰ ਸਾਈਡ ਤੇ ਟੂਰਿਸਟ ਵੀ ਆ ਕੇ ਚੈੱਕ ਕਰਦੇ ਆ ਜੀ। ਸੌ ਯੈਨ ਰੁਪਈਆ ਟਿਕਟ ਆ, ਸੌ ਯੈਨ ਟਿਕਟ ਆ ਇਹਦੀ। ਉਹ ਲਾ ਕੇ ਇਹਦੇ ਵਿੱਚ ਆਪਾਂ ਕੁਆਇਨ ਸਿੱਟਣਾ ਹੈ, ਇਹਦੇ ਵਿੱਚੋਂ ਆਪਾਂ ਸਟਿੱਕ ਕੱਢਣੀ ਆ। ਸਟਿੱਕ ਦੇ ਉੱਪਰ ਨੰਬਰ ਲਿਖਿਆ ਹੋਣਾ, ਜਿਹੜੇ ਬਾਕਸ ਦੇ ਵਿੱਚ ਜਾਣ ਹੈਗਾ ਆ, ਉਸ ਬਾਕਸ ਨੂੰ ਆਪਾਂ ਕੱਢ ਕੇ ਉਹਦੇ ਵਿੱਚੋਂ ਜੋ ਪੇਜ ਮਿਲੇਗਾ ਉਹਨੂੰ ਆਪਾਂ ਦੇਖ ਸਕਦੇ ਹਾਂ। ਸੋ ਹੁਣ ਆਪਾਂ ਉਹ ਸਾਰਾ ਰਸਤਾ ਕ੍ਰੋਸ ਕਰਕੇ ਜਿੱਥੇ ਕਿਸਮਤ ਦੇਖਦੇ ਆ ਉਹ ਵੀ ਦਿਖਾਤਾ ਤੁਹਾਨੂੰ। ਇੱਧਰੋਂ ਮੱਥਾ ਟੇਕਦੇ ਆ, ਉਹ ਦਿਖਾਉਣ ਦੇ ਬਾਅਦ ਆਪਾਂ ਟੈਂਪਲ ਦੇ ਅੰਦਰ ਆ ਗਏ ਆ। ਸੋ ਤੁਸੀਂ ਦੇਖ ਸਕਦੇ ਆ ਟੈਂਪਲ ਦੇ ਅੰਦਰ ਦਾ ਵਿਊ।
ਅੰਦਰ ਫੇਰ ਉਦਾਂ ਹੀ ਦੇਖੋ, ਇੱਥੇ ਵੀ ਲੋਕੀ ਆਪਣਾ ਸਾਰਾ ਚੈੱਕ ਕਰਦੇ ਪਏ, ਉਹੀ ਕੁਆਇਨ ਪਾ ਕੇ ਉਹਦੇ ਚ ਸਟਿੱਕ ਕੱਢ ਕੇ, ਕੁਆਇਨ ਪਾ ਕੇ ਹੁਣ ਇਹਦੇ ਵਿੱਚੋਂ ਸਟਿੱਕ ਕੱਢਣਗੇ। ਸਟਿੱਕ ਕੱਢ ਕੇ ਸਾਹਮਣੇ ਬਾਕਸ ਆ, ਬਾਕਸ ਦੇ ਵਿੱਚੋਂ ਜੋ ਪਰਚੀ ਆ ਉਹ ਕੱਢ ਲੈਣਗੇ। ਦੇਖੋ ਜੀ, ਆ ਗਈ ਸਟਿੱਕ ਬਾਹਰ। ਸੋ ਸਟਿੱਕ ਨੂੰ ਦੇਖਣਗੇ, ਸਟਿੱਕ ਦੇਖ ਕੇ ਇਹਦੇ ਤੇ ਨੰਬਰ ਦੇਖਣਗੇ, ਨੰਬਰ ਦੇਖ ਕੇ ਬਾਕਸ ਦੇ ਵਿੱਚੋਂ ਇੱਕ ਪਰਚੀ ਕੱਢ ਲੈਣਗੇ। ਸੋ ਇਹਦੇ ਉੱਤੇ ਲਿਖਿਆ ਹੋਏਗਾ ਇਹਨਾਂ ਦਾ ਲੱਕ। ਸਟਿੱਕ ਫੇਰ ਉਹ ਬਾਕਸ 'ਚ ਪਾ ਦੇਣੀ ਆ। ਸੋ ਇਦਾਂ ਦੀ ਇੱਕ ਪਰਚੀ ਨਿਕਲ ਜਾਣੀ ਆ। ਇਹ ਮੰਦਿਰ ਦੇ ਅੰਦਰ ਦਾ ਵਿਊ ਆ, ਤੁਸੀਂ ਦੇਖ ਸਕਦੇ ਆ ਮੰਦਿਰ ਦੇ ਅੰਦਰ ਵੀ ਲੋਕੀ ਸਾਰੇ ਚੈੱਕ ਕਰਦੇ ਆ। ਸੋ ਇਹ ਆਪਣੇ ਪਰਮਾਤਮਾ ਅੱਗੇ, ਆਪਣੇ ਰੱਬ ਅੱਗੇ ਅਰਦਾਸ ਕਰਦੇ ਆ। ਸੋ ਇਹ ਮੰਦਿਰ ਦਾ ਅੰਦਰਲਾ ਵਿਊ ਆ, ਦੇਖ ਸਕਦੇ ਆ ਤੁਸੀਂ। ਸਾਹਮਣੇ ਮੰਦਿਰ ਆ। ਸੋ ਇਹ ਟੈਂਪਲ ਜਾਪਾਨ ਦੇ ਵਿੱਚ ਬਹੁਤ ਫੇਮਸ ਆ, ਇੱਥੇ ਲੋਕ ਦੇਖ ਹੀ ਸਕਦੇ ਤੁਸੀਂ। ਜਿੱਦਾਂ ਇਹ ਆਂਟੀ ਇੱਥੇ ਆ ਵੇਚਦੇ ਆ ਸਾਰਾ ਸਮਾਨ, ਇਕੱਲੇ ਇਕੱਲੇ ਬੰਦੇ ਨੂੰ ਟੇਸਟ ਕਰਾਉਂਦੇ ਆ, ਤੁਸੀਂ ਦੇਖ ਸਕਦੇ ਹੋ। ਟੁਕੜੇ ਟਾਈਪ ਬਣੇ ਹੋਏ ਆ, ਛੋਟੇ ਛੋਟੇ ਪੀਸ ਆ। ਸੋ ਇਹ ਚਾਰ ਸੌ ਰੁਪਏ ਦਾ ਮਿਲਦਾ ਆ, ਇਕੱਲੇ ਇਕੱਲੇ ਬੰਦੇ ਨੂੰ ਟੇਸਟ ਕਰਾਉਂਦੇ ਆ, ਬਹੁਤ ਜ਼ਿਆਦਾ ਵਧੀਆ ਆ। ਮੈਨੂੰ ਵੀ ਇਹਨਾਂ ਨੇ ਦਿੱਤਾ ਸੀਗਾ। So please one take more. ਸੋ ਜਿੱਦਾਂ ਇਹਨਾਂ ਨੇ ਦੇਖੋ ਇੱਕ ਹੋਰ ਮੈਨੂੰ ਦੇ ਦਿੱਤਾ, ਤੁਸੀਂ ਦੇਖ ਸਕਦੇ ਆ ਇਹ ਕਰੰਚੀ ਜਿਹਾ ਆ, ਬਹੁਤ ਸਵਾਦ ਆ, ਰਾਈਸ ਦਾ ਬਣਿਆ ਹੋਇਆ ਆ। ਫਾਈਨਲੀ ਤੁਹਾਨੂੰ ਜਾਪਾਨ ਦਾ ਟੈਂਪਲ ਦਿਖਾ ਦਿੱਤਾ ਹੈ, ਬੁੱਧਿਸਟ ਟੈਂਪਲ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਫੇਮਸ ਟੈਂਪਲ ਆ, ਕਿੰਨੇ ਲੋਕ ਇੱਥੇ ਰੋਜ਼ ਆਉਂਦੇ ਆ, ਟੂਰਿਸਟ ਵੀ ਆਉਂਦੇ ਆ, ਇੱਥੋਂ ਦੇ ਲੋਕ ਵੀ ਆਉਂਦੇ ਆ। ਸੋ ਟੈਂਪਲ ਦੇ ਜੋ ਰੀਤ ਰਿਵਾਜ ਆ ਉਹ ਵੀ ਤੁਹਾਨੂੰ ਦਿਖਾ ਦਿੱਤਾ ਹੈ, ਜੋ ਲੋਕੀ ਇੱਥੇ ਆ ਕੇ ਪ੍ਰਾਰਥਨਾ ਕਰਦੇ ਆ ਉਹ ਵਾਲਾ ਵਿਊ ਵੀ ਤੁਹਾਨੂੰ ਵੀਡੀਓ ਵਿੱਚ ਦਿਖਾ ਦਿੱਤਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਸੋ ਜੇ ਚੈਨਲ ਨੂੰ ਤੁਸੀਂ ਹਜੇ ਵੀ ਨਹੀਂ ਕੀਤਾ ਸਬਸਕ੍ਰਾਈਬ, ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੋਰ ਨਵੀਆਂ ਵੀਡੀਓ ਲੈ ਕੇ ਤੇ ਦਿਖਾਵਾਂਗੇ ਤੁਹਾਨੂੰ ਹੋਰ ਜਾਪਾਨ ਦੇ ਫੇਮਸ ਪਲੇਸ। ਧੰਨਵਾਦ ਜੀ।